ਸਵਾਗਤ। ਅੱਜ ਆਪਾਂ ਗੱਲ ਕਰਨੀ ਹੈ Sidhu Moosewala ਦੇ ਕਤਲ ਬਾਰੇ, ਬਿਲਕੁਲ ਉਹਦੇ ਆਖਰੀ ਪਲਾਂ ਦੇ।
ਹਾਂਜੀ, ਤੇ ਇਹ ਸਾਰੀ ਜਾਣਕਾਰੀ ਆਪਾਂ ਨੂੰ ਮਿਲ ਰਹੀ ਹੈ ਉਹਦੇ ਆਪਣੇ ਦੋਸਤ Gurpreet Singh ‘Pinka’ ਤੋਂ।
ਬਿਲਕੁਲ, ਜਿਹੜਾ ਉਸ ਵੇਲੇ ਉਹਦੇ ਨਾਲ ਹੀ ਸੀ thar ਗੱਡੀ 'ਚ।
ਹਾਂ, ਉਹਦੀ ਇੱਕ ਇੰਟਰਵਿਊ ਹੈ ਬੋਲਡ punjab ਟੀਵੀ ਤੇ, ਉਹਦੇ ਆਧਾਰ ਤੇ ਆਪਾਂ ਦੇਖਾਂਗੇ।
ਤੇ ਮਕਸਦ ਇਹੀ ਹੈ ਕਿ ਸਮਝੀਏ ਅਸਲ 'ਚ ਹੋਇਆ ਕੀ ਸੀ ਹਮਲੇ ਤੋਂ ਪਹਿਲਾਂ, ਫਿਰ ਹਮਲਾ ਤੇ ਬਾਅਦ 'ਚ ਕੀ ਬਣਿਆ, ਉਹਦੇ ਅਹਿਸਾਸ ਕੀ ਸਨ।
ਸਹੀ ਗੱਲ ਹੈ। ਮਤਲਬ ਘਰੋਂ ਕਿਵੇਂ ਨਿਕਲੇ, ਕਿਉਂ ਨਿਕਲੇ, ਫਿਰ ਉਹ ਗੱਡੀ ਦਾ ਪਿੱਛਾ ਕਰਨਾ, Sidhu ਦਾ ਕੀ ਰਿਐਕਸ਼ਨ ਸੀ, ਸਭ ਕੁਝ।
ਹਾਂ, ਤਾਂ ਸ਼ੁਰੂ ਇੱਥੋਂ ਕਰਦੇ ਹਾਂ ਕਿ Sidhu ਨੇ ਗੁਰਪ੍ਰੀਤ ਤੇ ਗੁਰਵਿੰਦਰ ਨੂੰ ਘਰ ਬੁਲਾਇਆ।
ਹਾਂਜੀ।
ਪਹਿਲਾਂ ਤਾਂ ਸੁਣਿਆ ਗੋਲਗੱਪੇ ਖਾਣ ਦਾ ਕੋਈ ਪਲਾਨ ਸੀ, ਪਰ ਫਿਰ ਅਚਾਨਕ ਬਦਲ ਗਿਆ, ਕਹਿੰਦਾ ਮਾਨਸਾ ਚੱਲਦੇ ਆਂ, ਮਾਸੀ ਦਾ ਪਤਾ ਲੈਣ।
ਹਾਂ। ਅੱਛਾ, ਤੇ ਇੱਥੇ ਹੀ ਉਹ ਵੱਡਾ ਫੈਸਲਾ ਹੋਇਆ ਹਨਾ?
ਸੁਰੱਖਿਆ ਵਾਲਾ।
ਬਿਲਕੁਲ।
ਨਾ ਗਨਮੈਨ ਲਏ, ਨਾ ਬੁਲਟ ਪ੍ਰੂਫ ਗੱਡੀ ਲਈ।
ਇਹ ਬੜੀ ਅ, ਹੈਰਾਨੀ ਵਾਲੀ ਗੱਲ ਲੱਗਦੀ ਹੈ ਜਦੋਂ ਸਾਰਾ ਕੁਝ ਪਤਾ ਸੀ ਕਿ ਇਹ ਖਤਰਾ ਹੈਗਾ।
ਦੋਸਤਾਂ ਨੇ ਰੋਕਿਆ ਵੀ ਸੀ।
ਹਾਂ, ਪਰ ਉਹ ਕਹਿੰਦਾ ਕੋਈ ਨਹੀਂ, ਪੰਜ ਮਿੰਟ ਚ ਆ ਗਏ। ਨਾਲੇ thar ਵੀ ਆਪ ਚਲਾਉਣ ਲੱਗ ਪਿਆ।
ਹੂੰ ਸ਼ਾਇਦ ਨੇੜੇ ਜਾਣ ਕਰਕੇ ਸੀ, ਜਾਂ ਉਹੀ ਗੱਲ ਕਿ ਬੁਲਟ ਪ੍ਰੂਫ ਦਾ ਸ਼ੀਸ਼ਾ ਨਹੀਂ ਖੁੱਲਦਾ।
ਹੋ ਸਕਦਾ ਹੈ, ਕਾਰਨ ਜੋ ਵੀ ਹੋਵੇ, ਪਰ ਇਹ ਫੈਸਲਾ ਬਹੁਤ ਭਾਰੀ ਪਿਆ।
ਫਿਰ ਜਦੋਂ ਨਿਕਲੇ ਜਵਾਰਕੇ ਤੋਂ ਸੂਏ ਵੱਲ ਨੂੰ, ਤਾਂ ਗੁਰਪ੍ਰੀਤ ਨੇ ਦੇਖਿਆ ਇੱਕ ਗੱਡੀ ਪਿੱਛੇ, ਕਰੋਲਾ, ਦਿੱਲੀ ਨੰਬਰ।
ਹਾਂਜੀ। ਹਾਂਜੀ। ਹਾਂ ਹਾਂ। ਅੱਛਾ। ਅੱਛਾ, ਪਿੱਛਾ ਸ਼ੁਰੂ ਹੋ ਗਿਆ।
ਹਾਂ, ਦੋਹਾਂ ਨੂੰ ਸ਼ੱਕ ਪਿਆ। ਗੁਰਪ੍ਰੀਤ ਨੇ ਗੁਰਵਿੰਦਰ ਨੇ ਕਿਹਾ ਵੀ Sidhu ਨੂੰ ਵੀ ਭਜਾ ਲਾ ਗੱਡੀ।
ਹਾਂ। ਹਾਂ। ਪਰ Sidhu?
ਉਹ ਕਹਿੰਦਾ ਕੋਈ ਗੱਲ ਨਹੀਂ, ਫੋਟੋਆਂ ਵਾਲੇ ਹੋਣਗੇ, ਆਉਣ ਦੋ।
ਮਤਲਬ ਉਹਨੂੰ ਲੱਗਾ ਕਿ ਫੈਨਸ ਹੋਣਗੇ।
ਹਾਂ, ਸ਼ਾਇਦ ਓਵਰ ਕੌਨਫੀਡੈਂਸ ਸੀ ਜਾਂ ਖਤਰੇ ਨੂੰ ਘੱਟ ਸਮਝਿਆ, ਪਤਾ ਨਹੀਂ।
ਨਾਲੇ ਉਹ ਸੁਰੱਖਿਆ ਘਟਣ ਵਾਲੀ ਖਬਰ ਵੀ ਤਾਂ ਸ਼ਾਇਦ ਉਹ ਇੱਕ ਇਸ਼ਾਰਾ ਬਣ ਗਈ ਹਮਲਾਵਰਾਂ ਲਈ।
ਹੋ ਸਕਦਾ ਹੈ। ਤੇ ਫਿਰ ਅਚਾਨਕ ਉਹ ਕਰੋਲਾ ਗੱਡੀ ਬਰਾਬਰ ਆ ਗਈ।
ਬਿਲਕੁਲ ਨਾਲ।
ਹਾਂ, Sidhu ਵਾਲੇ ਪਾਸਿਓਂ, ਤੇ ਇੱਕ ਬੰਦੇ ਨੇ A K ਸੰਤਾਲੀ ਕੱਢ ਲਈ।
ਓਹੋ।
ਪਰ ਗੁਰਪ੍ਰੀਤ ਕਹਿੰਦਾ Sidhu ਡਰਿਆ ਨਹੀਂ ਬਿਲਕੁਲ ਵੀ।
ਅੱਛਾ।
ਹਾਂ, ਗੱਡੀ ਚਲਾਉਂਦੇ ਚਲਾਉਂਦੇ ਹੀ ਆਪਣਾ ਪਿਸਟਲ ਕੱਢਿਆ, ਪੰਤਾਲੀ ਬੋਰ ਦਾ।
ਲਾਇਸੈਂਸੀ?
ਹਾਂ ਜੀ, ਲਾਇਸੈਂਸੀ। ਉਹਨੂੰ ਕੌਕ ਕੀਤਾ, ਮਤਲਬ ਤਿਆਰ ਕੀਤਾ, ਤੇ ਸ਼ੀਸ਼ਾ ਤੋੜ ਕੇ ਪਹਿਲੀ ਗੋਲੀ ਉਹਨੇ ਚਲਾਈ।
ਹੈ? ਮਤਲਬ ਭੱਜਣ ਦੀ ਬਜਾਏ ਸਿੱਧਾ ਮੁਕਾਬਲਾ?
ਹਾਂਜੀ, ਬਿਲਕੁਲ।
ਕਮਾਲ ਹੈ, ਪਰ ਸਾਹਮਣੇ ਤਾਂ A K ਸੰਤਾਲੀ ਸੀ, ਫਿਰ?
ਫਿਰ ਉੱਥੋਂ ਜਵਾਬ ਆਇਆ, A K ਸੰਤਾਲੀ ਦਾ ਪੂਰਾ ਬਰਸਟ ਵੱਜਿਆ।
Sidhu ਨੂੰ?
ਹਾਂ, ਗੋਲੀਆਂ ਲੱਗੀਆਂ ਪੇਟ 'ਚ, ਬਾਂਹ ਤੇ ਲੱਤ 'ਚ।
ਫਿਰ ਤਾਂ।
ਹਾਂ, ਫਿਰ ਉਹ ਸਟੀਅਰਿੰਗ ਤੋਂ ਹਟ ਕੇ ਗੁਰਪ੍ਰੀਤ ਦੀ ਗੋਦੀ 'ਚ ਡਿੱਗ ਪਿਆ।
ਤੇ ਗੁਰਪ੍ਰੀਤ ਨੇ ਹਮਲਾਵਰ ਦੇਖੇ?
ਹਾਂ, ਉਹ ਕਹਿੰਦਾ ਮੈਂ ਪਛਾਣਦਾ, ਇੱਕ ਮੰਨੂ ਸੀ, ਉਹ ਸਾਹਮਣੇ ਤੋਂ A K ਸੰਤਾਲੀ ਨਾਲ ਆ ਰਿਹਾ ਸੀ।
ਅੱਛਾ।
ਤੇ ਇੱਕ ਰੂਪਾ ਸੀ, ਉਹ ਕਰੋਲਾ ਚਲਾ ਰਿਹਾ ਸੀ ਤੇ ਨਾਲ ਹੀ ਸਾਈਡ ਤੋਂ ਫਾਇਰ ਕਰ ਰਿਹਾ ਸੀ।
ਇੱਕ ਹੋਰ ਗੱਡੀ ਸੀ ਬਲੈਰੋ, ਉਹਦੇ 'ਚ ਵੀ ਫਾਇਰ ਹੋਏ।
ਮਤਲਬ ਪੂਰਾ ਘਾਤ ਲਾ ਕੇ ਹਮਲਾ ਕੀਤਾ ਗਿਆ।
ਹਾਂ, ਪਰ ਸਭ ਤੋਂ ਹੈਰਾਨੀ ਵਾਲੀ ਗੱਲ ਪਤਾ ਕੀ ਹੈ?
ਕੀ?
ਗੁਰਪ੍ਰੀਤ ਦੱਸਦਾ ਹੈ ਕਿ ਇੰਨੀਆਂ ਗੋਲੀਆਂ ਲੱਗਣ ਤੋਂ ਬਾਅਦ ਵੀ Sidhu ਨੇ ਪਿਸਟਲ ਨਾਲ ਫਾਇਰ ਕਰਨ ਦੀ ਕੋਸ਼ਿਸ਼ ਜਾਰੀ ਰੱਖੀ।
ਸੱਚੀ?
ਹਾਂ, ਜਦੋਂ ਤੱਕ ਉਹਦੀ ਬਾਂਹ ਬਿਲਕੁਲ ਮਤਲਬ ਕੰਮ ਕਰਨੋਂ ਹਟ ਨਹੀਂ ਗਈ। ਕਹਿੰਦਾ ਉਹ ਪਿਸਟਲ ਖਾਲੀ ਕਰਨਾ ਚਾਹੁੰਦਾ ਸੀ।
ਵਾਹ, ਦਲੇਰੀ ਤਾਂ ਬਹੁਤ ਸੀ।
ਉਸ ਵੇਲੇ ਗੁਰਪ੍ਰੀਤ ਆਪ ਵੀ ਬੁਰੀ ਤਰ੍ਹਾਂ ਜ਼ਖਮੀ ਸੀ।
ਹਾਂ, ਉਹਦੇ ਵੀ ਤਾਂ ਲੱਗੀਆਂ ਸਨ।
ਹਾਂ, ਉਹਦੀ ਬਾਂਹ ਤੇ ਤਾਂ ਪੂਰਾ ਬਸਟ ਵੱਜਾ ਸੀ, ਹੱਡੀ ਟੁੱਟ ਗਈ ਸੀ।
ਓ।
ਪਰ ਉਹ ਫਿਰ ਵੀ Sidhu ਨੂੰ ਹਿਲਾ ਰਿਹਾ ਸੀ, ਉਠਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਹੂੰ
ਉਹ ਦੱਸਦਾ ਕਿ Sidhu ਨੇ ਕੁਝ ਲੰਬੇ ਸਾਹ ਲਏ, ਫਿਰ ਗੁਰਪ੍ਰੀਤ ਦਾ ਗੋਡਾ ਕੁੱਟਿਆ ਤੇ ਫਿਰ ਹੱਥ ਢਿੱਲਾ ਪੈ ਗਿਆ।
ਹੂੰ ਅੱਛਾ। ਯਾਨੀ ਕਿ ਉੱਥੇ ਹੀ।
ਹਾਂ, ਫਿਰ ਹਮਲਾਵਰ ਹੋਰ ਨੇੜੇ ਆਏ, ਦੇਖਿਆ ਕਿ ਹੁਣ ਕੋਈ ਹਰਕਤ ਨਹੀਂ ਹੋ ਰਹੀ ਤੇ ਭੱਜ ਗਏ।
ਹੂੰ ਤੇ ਗੁਰਪ੍ਰੀਤ ਦਾ ਕੀ ਬਣਿਆ? ਉਹਦੇ ਜ਼ਖਮ ਤਾਂ ਬਹੁਤ ਗੰਭੀਰ ਹੋਣਗੇ।
ਬਹੁਤ ਜ਼ਿਆਦਾ। ਬਾਂਹ ਦਾ ਫ੍ਰੈਕਚਰ, ਮੋਢੇ 'ਚ ਗੋਲੀ, ਲੱਕ ਕੋਲ ਗੋਲੀ, ਇੱਕ ਗੋਲੀ ਪੱਟ 'ਚੋਂ ਹੋ ਕੇ ਪੇਟ 'ਚ।
ਓ ਮਾਈ ਗੌਡ।
ਹਾਂ, ਉਹ ਕਹਿੰਦਾ ਇੱਕ ਗੋਲੀ ਤਾਂ ਹੱਲੇ ਵੀ ਅੰਦਰ ਹੀ ਹੈ। ਦੋ ਸਾਲ ਤੋਂ ਉੱਤੇ ਹਸਪਤਾਲ 'ਚ ਰਿਹਾ।
ਹਾਏ ਰੱਬਾ, ਸਰੀਰਕ ਸੱਟਾਂ ਨਾਲੋਂ ਮਾਨਸਿਕ ਸਦਮਾ ਕਿੰਨਾ ਹੋਊਗਾ।
ਹੂੰ ਕਹਿੰਦਾ ਨੀਂਦ ਨਹੀਂ ਆਉਂਦੀ ਸੀ, ਸੁਪਨੇ ਆਉਂਦੇ ਸੀ, ਪਰ ਹਸਪਤਾਲ ਪਹੁੰਚਣ ਤੱਕ ਵੀ ਆਸ ਸੀ ਕਿ ਸ਼ਾਇਦ Sidhu ਬਚ ਜੇ।
ਹੂੰ ਸੋਚ ਕੇ ਵੀ।
ਜਦੋਂ ਆਪਾਂ ਹੁਣ ਸਾਰਾ ਕੁਝ ਦੇਖਦੇ ਆਂ ਤਾਂ ਕਈ ਗੱਲਾਂ ਸਾਹਮਣੇ ਆਉਂਦੀਆਂ, ਜਿਵੇਂ ਉਹਦਾ ਭੱਜਣਾ ਨਹੀਂ, ਮੁਕਾਬਲਾ ਕਰਨਾ।
ਹਾਂ, ਇਹ ਸਵਾਲ ਉੱਠਦਾ ਹੈ ਕਿ ਜੇ ਕੋਈ ਹੋਰ ਚਲਾ ਰਿਹਾ ਹੁੰਦਾ ਗੱਡੀ ਤਾਂ ਸ਼ਾਇਦ ਬਚਣ ਦੀ ਕੋਸ਼ਿਸ਼ ਕਰਦੇ।
ਜਾਂ ਫਿਰ ਉਹ ਬੁਲਟ ਪ੍ਰੂਫ ਗੱਡੀ ਵਾਲਾ ਫੈਸਲਾ, ਧਮਕੀਆਂ ਨੂੰ ਹਲਕੇ 'ਚ ਲੈਣਾ।
ਹੂੰ ਹਾਂ, ਉਹਦਾ ਸੁਭਾਅ ਵੀ ਐਦਾਂ ਦਾ ਸੀ, ਦਲੇਰ, ਅੜਬ, ਦਾਨੀ ਵੀ ਬਹੁਤ ਸੀ, ਪਰ ਗੁਪਤ ਦਾਨ ਕਰਦਾ ਸੀ।
ਹਾਂ, ਸੁਣਿਆ। ਤੇ ਵਿਆਹ ਲਈ ਵੀ ਕਾਫੀ ਖੁਸ਼ ਸੀ, ਕਹਿੰਦੇ ਵੱਡੇ ਕਲਾਕਾਰਾਂ ਦੇ ਅਖਾੜੇ ਲਵਾਉਣੇ ਸੀ।
ਹੂੰ ਪਰ ਉਹੀ ਗੱਲ, ਧਮਕੀਆਂ ਨੂੰ ਸ਼ਾਇਦ ਰੂਟੀਨ ਸਮਝ ਲਿਆ ਸੀ।
ਤਾਂ ਇੱਥੇ ਆ ਕੇ ਸੋਚਣ ਵਾਲੀ ਗੱਲ ਇਹ ਬਣਦੀ ਹੈ ਕਿ ਬਹਾਦਰੀ, ਨਿਡਰਤਾ ਤੇ ਖਤਰੇ ਨੂੰ ਅਣਗੌਲਿਆ ਕਰਨ 'ਚ ਇੱਕ ਬਹੁਤ ਬਰੀਕ ਜਿਹੀ ਲਾਈਨ ਹੁੰਦੀ ਹੈ।
ਹੂੰ ਬਿਲਕੁਲ, ਖਾਸ ਕਰਕੇ ਜਦੋਂ ਤੁਹਾਨੂੰ ਲੋਕ ਸਮਝਾ ਰਹੇ ਹੋਣ, ਸਲਾਹ ਦੇ ਰਹੇ ਹੋਣ।
ਹਾਂ, ਕਈ ਵਾਰ ਇੱਕ ਪਲ, ਇੱਕ ਫੈਸਲਾ ਸਾਰਾ ਕੁਝ ਬਦਲ ਦਿੰਦਾ ਹੈ।
ਸਹੀ ਗੱਲ ਹੈ, ਜਿਵੇਂ ਗੱਡੀ ਆਪ ਚਲਾਣਾ ਜਾਂ ਸਿਕਿਉਰਿਟੀ ਤੋਂ ਬਿਨਾਂ ਜਾਣਾ। ਬੰਦਾ ਸੋਚਦਾ ਹੈ ਕਿ ਬੇਖੌਫ ਹੋਣਾ ਕਦੋਂ ਤੱਕ ਸਹੀ ਹੈ ਤੇ ਕਦੋਂ ਉਮ, ਲਾਪਰਵਾਹੀ ਬਣ ਜਾਂਦਾ।